ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ, ਇਹਨਾਂ ਦਾ ਜਿਹੜੇ ਕਿ ਆਪਾਂ ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਦਾ ਜਿਹੜੇ ਕਿ ਸਮੈਸਟਰ ਫਸਟ ਦਾ syllabus ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਪੇਪਰ ਦਾ ਪੈਟਰਨ। ਤੇ ਸਟੂਡੈਂਟਸ, ਜਿਹੜੇ ਪੰਜਾਬੀ ਕੰਪਲਸਰੀ ਦਾ ਜਿਹੜਾ syllabus ਹੈ ਤੇ ਬੈਚਲਰ ਆਫ ਆਰਟਸ ਲਈ, ਬੈਚਲਰ ਆਫ ਸਾਇੰਸ ਲਈ, ਠੀਕ ਹੈ, ਸੇਮ ਹੀ ਹੈ ਤੇ ਇਹ ਅੰਡਰ NEP 2020 ਦੇ ਅਧੀਨ ਹੈ, ਠੀਕ ਹੈ। ਹਾਂਜੀ, ਸਮੈਸਟਰ ਫਸਟ 100 ਮਾਰਕਸ ਦਾ ਤੁਹਾਡਾ ਇਹ ਐਗਜ਼ਾਮ ਹੋਣਾ, ਜਿਹਦੇ ਵਿੱਚ ਸਟੂਡੈਂਟਸ ਪਹਿਲਾਂ ਪੇਪਰ ਦੇ ਪੈਟਰਨ 'ਚ ਦੇਖੋ, ਪੇਪਰ ਦੇ ਜਿਹੜੇ ਤੁਹਾਡੇ ਭਾਗ ਹੋਣਗੇ ਚਾਰ ਭਾਗ, ਊੜਾ ਜਾਂ ਭਾਗ ਆਪਾਂ 1 ਕਹਿ ਸਕਦੇ, 2, ਠੀਕ ਹੈ, 3, 4। ਹਰ ਇੱਕ ਦੇ ਵਿੱਚ ਦੋ ਦੋ ਕੁਐਸਚਨ ਹੋਣਗੇ। ਹੋ ਸਕਦਾ ਅੱਗੇ ਅੱਗੇ ਉਹਦੇ ਸਬ ਪਾਰਟ ਵੀ ਬਣੇ ਹੋਏ ਹੋਣ, ਠੀਕ ਹੈ। ਹਰ ਇੱਕ ਦੇ ਵਿੱਚੋਂ ਤੁਸੀਂ ਇੱਕ ਇੱਕ ਕੁਐਸਚਨ ਕਰਨਾ ਹੋਊਗਾ। ਚਾਰ ਕੁਐਸਚਨ ਹੋ ਗਏ ਤੇ ਇੱਕ ਕੁਐਸਚਨ ਚਾਹੇ ਤੁਸੀਂ ਪਾਰਟ ਏ ਚੋਂ ਕਰ ਦਿਓ, ਚਾਹੇ ਬੀ ਚੋਂ ਕਰੋ, ਚਾਹੇ ਥਰਡ ਚੋਂ ਕਰੋ, ਚਾਹੇ ਫੋਰਥ ਚੋਂ ਕਰੋ। ਮਤਲਬ ਕਿ ਇੱਕ ਪਾਰਟ ਦੇ ਤੁਹਾਨੂੰ ਦੋਨੋਂ ਕੁਐਸਚਨ ਕਰਨੇ ਪੈਣਗੇ। ਬਾਕੀ ਜਿਹੜੇ ਤਿੰਨ ਪਾਰਟ ਨੇ ਉਹਨਾਂ 'ਚੋਂ ਤੁਸੀਂ ਇੱਕ ਇੱਕ ਕਰਨਾ ਹੋਊਗਾ। ਤਾਂ ਟੋਟਲ ਕਿੰਨੇ ਕੁਐਸਚਨ ਹੋ ਗਏ? 5 ਕੁਐਸਚਨ ਤੁਸੀਂ ਕਰਨੇ ਹੋਣਗੇ। 20 ਮਾਰਕਸ ਦਾ ਤੁਹਾਡਾ ਇੱਕ ਕੁਐਸਚਨ ਰਹੂਗਾ, 100 ਮਾਰਕਸ ਦਾ ਪੇਪਰ ਹੋਣਾ। ਇਹ ਤਾਂ ਹੋ ਗਿਆ ਪੇਪਰ ਦਾ ਪੈਟਰਨ। ਹੁਣ syllabus ਦੱਸਦੇ ਹਾਂ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ 'ਤੇ ਆਪਾਂ ਤੁਹਾਡੇ ਹਰ ਇੱਕ ਐਗਜ਼ਾਮ ਦੀ ਬਹੁਤ ਵਧੀਆ ਢੰਗ ਦੇ ਨਾਲ ਤਿਆਰੀ ਕਰਵਾਵਾਂਗੇ ਤੇ ਵੱਧ ਤੋਂ ਵੱਧ ਸਟੂਡੈਂਟਸ ਨਾਲ ਸ਼ੇਅਰ ਕਰੋ। ਹਾਂਜੀ, ਸੈਕਸ਼ਨ ਏ ਦੇ ਵਿੱਚ ਹੈਗੇ ਤੁਹਾਡੇ ਦੋ ਰੰਗ ਕਵਿਤਾ ਭਾਗ, ਕਵਿਤਾ ਭਾਗ ਆ, ਠੀਕ ਹੈ। ਦੋ ਰੰਗ ਕਵਿਤਾ ਭਾਗ ਦੀ ਜਿਹੜੀ ਬੁੱਕ ਆ ਤੁਹਾਡੀ, ਉਹਦਾ ਨੇਮ ਹੈ, ਸੰਪਾਦਕ ਹੈਗਾ ਹਰਜਿੰਦਰ ਸਿੰਘ ਢਿੱਲੋਂ ਤੇ ਪ੍ਰੀਤਮ ਸਿੰਘ ਸਰਗੋਧੀਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਜਿਹੜੀ ਪਬਲਿਸ਼ ਹੋਈ ਹੋਈ ਹੈ। ਇਸ ਦੇ ਵਿੱਚੋਂ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਨੇ, ਕਿਸੇ ਲੇਖਕ ਦਾ ਜੀਵਨ ਤੇ ਰਚਨਾ, ਠੀਕ ਆ, ਪ੍ਰਸੰਗ ਸਹਿਤ ਵਿਆਖਿਆ, ਕਵਿਤਾ ਦਾ ਵਿਸ਼ਾ ਵਸਤੂ। ਮਤਲਬ ਕਿ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਤੇ ਕਵਿਤਾ ਦਾ ਵਿਸ਼ਾ ਵਸਤੂ ਕਰ ਲਓ। ਜੇ ਤੁਸੀਂ ਰਾਈਟਰਾਂ ਦੇ ਜੀਵਨ ਬਾਰੇ ਤੁਸੀਂ ਛੱਡ ਵੀ ਸਕਦੇ ਹੋ, ਕਿਉਂਕਿ ਚੁਆਇਸ ਆ ਜੂਗੀ। ਫਿਰ ਸੈਕਸ਼ਨ ਬੀ ਦੇ ਵਿੱਚ ਅੱਗੇ ਹੈਗੀ ਤੁਹਾਡੀ ਬੁੱਕ ਪੰਜਾਬ ਦੇ ਮਹਾਨ ਕਲਾਕਾਰ, ਪੰਜਾਬ ਦੇ ਮਹਾਨ ਕਲਾਕਾਰ, ਸੰਪਾਦਕ ਹੈਗਾ ਬਲਵੰਤ ਗਾਰਗੀ, ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵੱਲੋਂ ਪਬਲਿਸ਼ ਹੈ ਇਹ। ਤੇ ਅੰਮ੍ਰਿਤਾ ਸ਼ੇਰਗਿੱਲ ਤੋਂ ਲੈ ਕੇ ਭਾਈ ਸਮੁੰਦਰ ਤੱਕ, ਇਹਦੇ ਵਿੱਚ ਜਿਹੜੇ ਮਹਾਨ ਕਲਾਕਾਰ ਨੇ, ਇਹਨਾਂ ਸਾਰੇ ਕਲਾਕਾਰਾਂ ਬਾਰੇ ਰੀਡ ਕਰਨਾ ਤੁਸੀਂ। ਇਹਨਾਂ ਦੇ ਵਿੱਚੋਂ ਵਿਸ਼ਾ ਵਸਤੂ, ਸਾਰ ਤੇ ਨਾਇਕ ਬਿੰਬ, ਮਤਲਬ ਕਿ ਇਹਦੇ ਵਿੱਚ ਤੁਸੀਂ ਵਿਸ਼ਾ ਵਸਤੂ ਤੇ ਸਾਰ ਪੱਕੇ ਤੌਰ ਤੇ ਕਰ ਲਓ, ਨਾਇਕ ਬਿੰਬ ਛੱਡ ਵੀ ਸਕਦੇ ਹੋ ਕਿਉਂਕਿ ਚੁਆਇਸ ਹੋਊਗੀ। ਉਸ ਤੋਂ ਬਾਅਦ ਸੈਕਸ਼ਨ ਸੀ ਦੇ ਵਿੱਚ ਪੈਰਾ ਰਚਨਾ ਹੋਊਗੀ, ਠੀਕ ਹੈ, ਪੈਰਾ ਰਚਨਾ। ਉਸ ਤੋਂ ਬਾਅਦ ਭਾਗ ਪੈਰਾ ਰਚਨਾ ਮਤਲਬ ਕਿ ਜਿਹੜਾ ਸ਼ੋਰਟ ਟੌਪਿਕ ਦਿੱਤਾ ਵਾ ਹੁੰਦਾ, ਉਹਦੇ ਬਾਰੇ ਤੁਸੀਂ ਲਿਖਣਾ ਹੁੰਦਾ, ਠੀਕ ਹੈ। ਮੰਨ ਲਓ ਜਿਵੇਂ ਸਾਈਕਲ ਦੀ ਵਰਤੋਂ ਹੋ ਗਈ, ਠੀਕ ਹੈ, ਐਵੇਂ ਕੋਈ ਵੀ ਜਾਂ ਖੂਨਦਾਨ, ਐਵੇਂ ਕੋਈ ਵੀ ਲਾਇਬ੍ਰੇਰੀ ਜਾਣਾ, ਮੇਰਾ ਸਕੂਲ, ਐਵੇਂ, ਠੀਕ ਹੈ, ਪੈਰਾ ਰਚਨਾ ਹੋ ਗਈ। ਫਿਰ ਅੱਗੇ ਭਾਗ ਐੜੇ ਦੇ ਵਿੱਚ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦਾ ਆਨਸਰ ਕਰਨਾ। ਮਤਲਬ ਕਿ ਸੈਕਸ਼ਨ ਸੀ ਤੁਸੀਂ ਇਹਦੇ ਦੋਨੇ ਕੁਐਸਚਨ ਅਟੈਂਪਟ ਕਰ ਸਕਦੇ ਹੋ, ਕਿਉਂਕਿ ਈਜ਼ੀ ਨੇ ਪੈਰਾ ਰਚਨਾ ਤੇ ਪੈਰੇ ਨੂੰ ਪੜ੍ਹ ਕੇ ਪ੍ਰਸ਼ਨਾਂ ਦਾ ਉੱਤਰ ਕਰਨੇ, ਠੀਕ ਹੈ। ਬਾਕੀ ਤੁਸੀਂ ਕੀ ਕਰਦੇ ਹੋ। ਸੈਕਸ਼ਨ ਡੀ ਦੇ ਵਿੱਚ ਅੱਗੇ ਤੁਹਾਡੀ ਵਿਆਕਰਨ, ਵਿਆਕਰਨ ਦੇ ਵਿੱਚੋਂ ਭਾਸ਼ਾ ਵੰਨਗੀਆਂ, ਭਾਸ਼ਾ ਟਕਸਾਲੀ ਰੂਪ, ਭਾਸ਼ਾ ਤੇ ਉਪਭਾਸ਼ਾ ਵਿੱਚ ਅੰਤਰ। ਇਹ ਆਲਰੇਡੀ ਚੈਨਲ ਤੇ ਅਪਲੋਡ ਕੀਤੇ ਹੋਏ ਨੇ ਟੌਪਿਕ, ਤੁਸੀਂ ਵਾਚ ਕਰ ਸਕਦੇ ਹੋ।
ਜਿਹੜਾ ਵੀ ਟੌਪਿਕ ਤੁਸੀਂ ਸਰਚ ਕਰਦੇ ਹੋ, ਜਿਵੇਂ ਭਾਸ਼ਾ ਦੇ ਉਪਭਾਸ਼ਾ ਵਿੱਚ ਅੰਤਰ ਬਾਈ Toor study classes, ਐਵੇਂ ਸਰਚ ਕਰ ਲਿਆ ਕਰੋ। ਤੇ ਅੱਗੇ ਪੰਜਾਬੀ ਭਾਸ਼ਾ ਦੇ ਪਛਾਣ ਚਿੰਨ੍ਹ, ਅੱਗੇ ਹੈਗਾ ਪੰਜਾਬੀ ਭਾਸ਼ਾ ਨਿਕਾਸ ਤੇ ਵਿਕਾਸ, ਠੀਕ ਹੈ। ਇਹ ਹੈਗਾ ਤੁਹਾਡਾ syllabus ਤੇ ਪੇਪਰ ਦਾ ਪੈਟਰਨ ਪੰਜਾਬੀ ਲਾਜ਼ਮੀ। Thanks.